ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਜੇਕਰ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ ਤਾਂ ਤੁਸੀਂ ਕਿਵੇਂ ਆਪਣੇ AadhaarCard ਨਾਲ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਆਯੁਸ਼ਮਾਨ ਕਾਰਡ ਬਣੇਗਾ ਜਾਂ ਨਹੀਂ। ਇਹ ਇੱਕ ਬਹੁਤ ਹੀ ਆਸਾਨ ਤਰੀਕਾ ਹੈ ਜਿਹੜਾ ਤੁਸੀਂ ਆਪਣੇ ਮੋਬਾਈਲ ਫੋਨ ਤੋਂ ਹੀ ਚੈੱਕ ਕਰ ਸਕਦੇ ਹੋ। ਆਓ ਸ਼ੁਰੂ ਕਰੀਏ।
ਸਭ ਤੋਂ ਪਹਿਲਾਂ ਆਪਣੇ ਮੋਬਾਈਲ ਫੋਨ 'ਚ ਆਪਾਂ ਗੂਗਲ ਓਪਨ ਕਰਾਂਗੇ ਤੇ ਉਸ 'ਚ ਟਾਈਪ ਕਰਾਂਗੇ shapunjab.gov.in ਅਤੇ ਐਂਟਰ 'ਤੇ ਪ੍ਰੈਸ ਕਰਾਂਗੇ। ਹੁਣ ਤੁਹਾਡੇ ਸਾਹਮਣੇ ਪੰਜਾਬ ਸਰਕਾਰ ਦੀ ਇੱਕ ਵੈਬਸਾਈਟ ਓਪਨ ਹੋ ਜਾਵੇਗੀ। ਇੱਥੇ ਲਿਖਿਆ ਹੈ ਚੈੱਕ your eligibility, ਇੱਥੇ ਕਲਿੱਕ ਕਰਾਂਗੇ ਤੇ ਉਸ ਤੋਂ ਬਾਅਦ ਪੇਜ ਓਪਨ ਹੋ ਜਾਵੇਗਾ। ਐਂਟਰ ਆਧਾਰ ਨੰਬਰ, ਇੱਥੇ ਆਪਣਾ ਆਧਾਰ ਨੰਬਰ ਐਂਟਰ ਕਰਨਾ ਹੈ ਤੇ ਉਸ ਤੋਂ ਬਾਅਦ ਕੈਪਚਾ ਐਂਟਰ ਕਰਨਾ ਹੈ ਤੇ ਸਰਚ 'ਤੇ ਕਲਿੱਕ ਕਰਾਂਗੇ ਤਾਂ ਤੁਹਾਡੇ ਸਾਹਮਣੇ ਇੱਕ ਨਵਾਂ ਪੇਜ ਓਪਨ ਹੋ ਜਾਵੇਗਾ, ਜਿੱਥੇ ਲਿਖਿਆ ਹੋਵੇਗਾ ਤੁਹਾਡਾ AadhaarCard ਤੇ ਉਸ ਤੋਂ ਬਾਅਦ ਬੈਨੀਫਿਸ਼ਰੀ ਕੈਟੇਗਰੀ, ਕਿ ਤੁਹਾਡੀ ਕੈਟੇਗਰੀ ਕਿਹੜੀ ਹੈ, ਜਿਵੇਂ ਕਿ ਰਾਸ਼ਨ ਕਾਰਡ ਹੋ ਗਿਆ, ਫਾਰਮਰ ID ਹੋ ਗਿਆ ਅਤੇ ਆਪਣਾ ਇੱਕ ਲੇਬਰ ਕਾਰਡ ਹੋ ਗਿਆ, ਹੈ ਨਾ। ਅਤੇ ਇੱਥੇ ਹੋਵੇਗਾ ਤੁਹਾਡਾ ID number, ਜਿਸ ਨੂੰ ਕਾਪੀ ਕਰਕੇ ਤੁਸੀਂ ਜਾਂ ਜਿਸ ਨੰਬਰ ਰਾਹੀਂ ਤੁਸੀਂ beneficiary.nha.gov.in 'ਤੇ ਜਾ ਕੇ ਆਪਣਾ ਆਯੁਸ਼ਮਾਨ ਕਾਰਡ ਬਣਾ ਸਕਦੇ ਹੋ। ਜੇਕਰ ਇੱਥੇ ਬੈਨੀਫਿਸ਼ਰੀ ID ਆ ਜਾਂਦੀ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਆਯੁਸ਼ਮਾਨ ਕਾਰਡ ਬਣਾਉਣ ਲਈ ਐਲੀਜੀਬਲ ਹੋ ਅਤੇ ਜੇਕਰ ਤੁਸੀਂ ਆਪਣਾ AadhaarCard ਐਂਟਰ ਕਰਦੇ ਹੋ ਤੇ ਲਿਖਿਆ ਆਉਂਦਾ ਹੈ ਕਿ ਰਿਕਾਰਡ ਨਾਟ ਫਾਊਂਡ, ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਆਯੁਸ਼ਮਾਨ ਕਾਰਡ ਬਣਾਉਣ ਦੇ ਐਲੀਜੀਬਲ ਨਹੀਂ ਹੋ।
ਤਾਂ ਇਹ ਸੀ ਇੱਕ ਬਹੁਤ ਹੀ ਆਸਾਨ ਤਰੀਕਾ ਜਿਸ ਰਾਹੀਂ ਤੁਸੀਂ ਘਰ ਬੈਠੇ ਹੀ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਆਯੁਸ਼ਮਾਨ ਕਾਰਡ ਬਣੇਗਾ ਜਾਂ ਨਹੀਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ, ਦੋਸਤਾਂ ਨਾਲ ਸ਼ੇਅਰ ਕਰਿਓ ਅਤੇ ਐਸੀ ਹੋਰ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਜੀ।